ਤੇ ਛੋਟੀ ਜੀ ਸਾਖੀ ਵੀ ਸਾਂਝੀ ਕਰਦੇ ਆ ਕਿਤੇ ਮਹਾਪੁਰ ਨਾਮ ਜਪਦੇ ਸੀ ਬੰਦਗੀ ਕਰਦੇ ਸੀ ਪਰ ਕੱਖਾਂ ਦੀ ਕੁਲੀ ਪਾਈ ਹੋਈ ਸੀ ਕੋਈ ਮਕਾਨ ਨਹੀਂ ਪਾਇ ਕੋਈ ਕੋਠੀ ਨਹੀਂ ਬਸ ਇੱਕ ਸਿਰਲ ਕੋ ਕੱਖਾਂ ਦੀ ਕੁਲੀ ਬਣਾਈ ਬੰਦਗੀ ਕਰਦੇ ਨੇ ਨਾ ਸਿਮਰਨ ਕਰਦੇ ਨੇ ਸਵੇਰੇ ਜਦੋਂ ਬਾਹਰ ਨਿਕਲਦੇ ਹਨ ਸੋਚ ਵਾਸਤੇ ਬਾਹਰ ਗਏ ਲੇ ਉਹ ਸਮਾਂ ਸੀ ਜਦੋਂ ਲੋਕ ਬਾਹਰ ਜਾਇਆ ਕਰਦੇ ਸਨ ਮਾਪੁਰ ਕੋ ਉੱਠ ਕੇ ਬਾਹਰ ਗਏ ਨੇ ਸਰੀਰ ਦੀ ਕ੍ਰਿਆ ਹੈ ਬਾਹਰ ਜਾਣਾ ਪੈਂਦਾ ਉਹ ਬਾਹਰ ਗਏ ਤੇ ਝੋਪੜੀ ਦੇ ਚ ਤੇਲ ਦਾ ਛੋਟਾ ਜਿਹਾ ਦੀਵਾ ਜਗਾ ਕੇ ਗਏ ਅੰਮ੍ਰਿਤ ਵੇਲਾ ਸੀ ਦੀਵਾ ਜਗਾ ਦਿੱਤਾ ਚਾਣਨ ਕਰ ਦਿੱਤਾ ਆ ਬਾਹਰ ਚਲੇ ਗਏ ਕਹਿੰਦੇ ਨੇ ਹਵਾ ਦਾ ਝੌਂਕਾ ਆਇਆ ਤਾਂ ਜਦੋਂ ਦੀਵੇ ਨੂੰ ਹਵਾ ਲੱਗਿਓ ਲੋ ਦੂਜੇ ਪਾਸੇ ਗਈ ਤੇ ਕੱਖਾਂ ਦੀ ਕੁੱਲੀ ਸੀ ਕਹਿੰਦੇ ਉਸ ਕੱਖਾਂ ਦੀ ਕੁੱਲੀ ਨੂੰ ਅੱਗ ਲੱਗ ਗਈ ਹਾਵਾ ਦੇ ਚੌਕੇ ਦੇ ਨਾਲ ਉਸ ਕੋੱਖਾਂ ਦੀ ਕੁੱਲੀ ਨੂੰ ਅੱਗ ਲੱਗ ਗਈ। ਉਹ ਜਿਹੜੀ ਕੱਖਾਂ ਦੀ ਕੁੱਲੀ ਸੀ ਉਹ ਸਾਰੇ ਕੱਕਸਣ ਕੱਖਾਂ ਨਾਲ ਬਣਾਈ ਹੋਇ ਤੇ ਸੁੱਕੇ ਕੱਕਸਣ ਮਚਣ ਲੱਗ ਗਈ। ਅੱਗ ਬੜੀ ਤੇਜ਼ ਹੋ ਗਈ। ਉਹ ਮਚਣ ਲੱਗ ਪਈ ਅੱਗ। ਹੁਣ ਕੋਲੋਂ ਅੰਮ੍ਰਿਤ ਵੇਲਾ ਸੀ ਕੁਝ ਸ਼ਰੀਰ ਲੰਘਦੇ ਸਨ ਪਏ। ਉਹਨਾਂ ਵੇਖਿਆ ਵੀ ਇਹ ਤੇ ਬੰਦਗੀ ਕਰਨ ਵਾਲੇ ਕਿਸੇ ਮਹਾਪੁਰਖ ਦੀ ਕੁੱਲੀ ਹੈ। ਪਰ ਇਹਨੂੰ ਅੱਗ ਕਿਦਾਂ ਲੱਗੀ ਹੈ ਤੇ ਸੜਦੀ ਆ ਪਈ। ਉਹਨਾਂ ਨੇ ਸੇਵਾ ਜਾਣ ਕੇ ਜਿਹੜੇ ਕੋਲ ਸਰੀਰ ਕੋਲੋਂ ਲੰਘਦੇ ਸਨ ਪਏ ਉਹਨਾਂ ਨੇ ਸੇਵਾ ਜਾਣ ਕੇ ਨਾ ਤਾਂ ਉਹਨਾਂ ਨੇ ਗੁਰਮਖੋ ਉਹਦੇ ਅੰਦਰ ਵੜ ਕੇ ਜਿਹੜਾ ਸਮਾਨ ਸੜਦਾ ਸੀ ਪਿਆ ਕੁਝ ਉਹਦੇ ਵਿੱਚੋਂ ਸਮਾਨ ਜਿਹੜਾ ਥੋੜਾ ਬਹੁਤਾ ਮਹਾਪੁਰਖਾਂ ਦਾ ਸਮਾਨ ਸੀ ਉਹ ਕੱਢ ਕੇ ਬਾਹਰ ਰੱਖ ਦਿੱਤਾ ਜਦੋਂ ਕੱਢ ਕੇ ਬਾਹਰ ਰੱਖ ਦਿੱਤਾ ਇੰਨੇ ਚਿਰ ਨੂੰ ਬਾਹਰ ਸਮਾਨ ਬਾਹਰ ਕੱਢ ਕੇ ਰੱਖਿਆ ਤੇ ਅੱਗ ਨੂੰ ਬੁਝਾਇਆ ਅੱਗ ਠੰਡੀ ਹੋਈ ਹੈ ਵੈਸੇ ਉਹ ਕੱਖਾਂ ਦੀ ਕੁੱਲੀ ਸੜ ਚੁੱਕੀ ਹੈ ਰਾਖ ਬਣ ਗਈ ਸੀ ਇੰਨੇ ਚਿਰ ਨੂੰ ਮਹਾਪੁਰਖ ਵੀ ਆ ਜਾਂਦੇ ਨੇ ਜਦੋਂ ਮਹਾਪੁਰਖ ਆਏ ਤਾਂ ਨਾਨਕ ਨੇ ਵੇਖਿਆ ਵੀ ਇਹ ਕੀ ਗੱਲ ਇਹ ਕੀ ਬਣਿਆ ਹੁਣ ਉਹਨਾਂ ਨੇ ਦੱਸਿਆ ਜਿਹੜੇ ਕੋਲ ਖਲੋਤੇ ਸੀ ਉਹਨਾਂ ਨੇ ਦੱਸਿਆ ਵੀ ਇਹਨੂੰ ਅੱਗ ਲੱਗ ਚੁੱਕੀ ਸੀ ਪਰ ਪਤਾ ਨਹੀਂ ਲੱਗੀ ਕਿਉਂ ਹੈ ਕਿਵੇਂ ਲੱਗੀ ਹੈ ਅੱਗ ਲੱਗੀ ਸੀ ਇਹ ਸੜਦੀ ਸੀ ਵੀ ਅਸੀਂ ਵਿੱਚੋਂ ਅੱਗ ਦੇ ਵਿੱਚੋਂ ਸਮਾਨ ਕੱਢ ਕੇ ਤੁਹਾਡਾ ਥੋੜਾ ਜਿਹਾ ਸਮਾਨ ਬਚਾਇਆ ਜਿਹੜਾ ਬਾਹਰ ਪਿਆ ਹੋਇਆ ਹੁਣ ਵੇਖੋ ਬੰਦਗੀ ਕਰਨ ਵਾਲੇ ਨੇ ਗੁਰਮਖੋ ਕੋਈ ਗੁੱਸਾ ਨਹੀਂ ਹੈਗਾ ਵੀ ਮੇਰਾ ਸਮਾਨ ਸੜ ਗਿਆ ਜਿਹੜਾ ਸਮਾਨ ਬਚਿਆ ਉਹਨਾਂ ਬਾਹਰ ਕੱਢ ਕੇ ਰੱਖਿਆ ਸੀ ਨਾ ਥੋੜੀ ਜੀ ਅੱਗ ਆਲੀ ਬਲਦੀ ਸੀ ਵੀ ਚੁੱਕ ਕੇ ਉਹ ਸੱਗ ਦੇ ਵੀ ਸੁੱਟ ਦਿੱਤਾ ਸਾਰਾ ਸਮਾਨ ਇਹ ਹੈ ਬੰਦਗੀ ਕਰਨ ਵਾਲੇ ਦੀ ਨਿਸ਼ਾਨੀ ਉਹ ਸਮਾਨ ਚੁੱਕਿਆ ਤੇ ਸਾਰਾ ਅੱਗ ਦੇ ਵੀ ਸੁੱਟ ਦਿੱਤਾ ਜਦੋਂ ਸਮਾਨ ਸੜਨ ਲੱਗਾ ਹੈ ਨਾ ਤੇ ਗੁਰਮਖੋ ਜਿਨ੍ਹਾਂ ਨੇ ਸਮਾਨ ਅੱਗ ਦੇ ਵਿੱਚੋਂ ਕੱਢਿਆ ਸੀ ਉਹਨਾਂ ਦੇ ਮਨ 'ਚ ਇਹ ਗੱਲ ਆਈ ਵੀ ਅਸੀਂ ਤੇ ਅੱਗ ਦੇ ਵਿੱਚੋਂ ਸੜ ਕੇ ਸਮਾਨ ਬਾਹਰ ਕੱਢਿਆ ਪਰ ਇਹਨਾਂ ਮਹਾਂਪੁਰਖਾਂ ਨੇ ਤੇ ਫਿਰ ਅੱਗ ਦੇ ਵੀ ਸੁੱਟ ਦਿੱਤਾ ਇਹ ਤਾਂ ਫਿਰ ਸਮਾਨ ਸੜਨ ਲੱਗ ਪਿਆ ਬਚਾਉਣ ਦਾ ਕੀ ਫਾਇਦਾ ਹੋਇਆ ਹੁਣ ਪਿਆਰੋ ਇਹ ਹੈ ਬੰਦਗੀ ਦੀ ਨਿਸ਼ਾਨੀ ਕੋਈ ਰੱਬ ਦੇ ਨਾਲ ਗਿਲਾ ਨਹੀਂ ਹੈਗਾ ਕੋਈ ਰੱਬ ਦੇ ਨਾਲ ਗੁੱਸਾ ਨਹੀਂ ਹੈਗਾ ਉੱਥੇ ਜਿਹੜਾ ਸ਼ਬਦ ਉਚਾਰਨ ਕੀਤਾ ਸੀ ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਹੈ ਕਹ ਲਗੇ ਆਪੇ ਭਾਵਕ ਆਪੇ ਪਵਨ ਜਾਰੇ ਖਸਮਤਾ ਰੱਖੇ ਕਵਨ ਇਹਨੂੰ ਕਹਿੰਦੇ ਨੇ ਬੰਦਗੀ ਇਹਨੂੰ ਕਹਿੰਦੇ ਨੇ ਸਿਮਰਨ ਵੇਖੋ ਅੰਦਰ ਕੋਈ ਗੁੱਸਾ ਨਹੀਂ ਹੈਗਾ ਵੀ ਮੇਰਾ ਸਮਾਨ ਕਿਉਂ ਸੜ ਗਿਆ ਮੈਂ ਤੇ ਬੰਦਗੀ ਕਰਦਾ ਹਾਂ ਗੁੱਸਾ ਨਹੀਂ ਹੈਗਾ ਉਹਨੇ ਕਿਹਾ ਵੀ ਜਦੋਂ ਰਾਬੀ ਸੜਨ ਤੇ ਆ ਗਿਆ ਤਾਂ ਫਿਰ ਤੁਸੀਂ ਬਚਾਉਣ ਵਾਸਤੇ ਕੰਨੋਂ ਬਾਹਰ ਕੱਢਿਆ ਕੌਣ ਹੈ ਬਚਾਉਣ ਵਾਲਾ ਸੜਨ ਦਿਓ ਫਿਰ ਜੇ ਕੁਦਰਤੀ ਸਾੜਨ ਰਹੀ ਹੈ ਫਿਰ ਕੀ ਡਰ ਹੈ ਇਹ ਹੈ ਬੰਦਗੀ ਦੀ ਨਿਸ਼ਾਨੀ ਜਿਹੜੇ ਬੰਦਗੀ ਕਰਦੇ ਨੇ ਉਹਨਾਂ ਦੇ ਅੰਦਰ ਕਦੀ ਰੱਬ ਦੇ ਪ੍ਰਥਾਇਕ ਦੀ ਗੁੱਸਾ ਨਹੀਂ ਉਹ ਪ੍ਰੇਮ ਹੀ ਕਰਦੇ ਨੇ ਰੱਬ ਦੇ ਨਾਲ ਭਾਵੇਂ ਦੁੱਖ ਆ ਜਾਏ ਭਾਵੇਂ ਸੁੱਖ ਆ ਜਾਏ ਸਾਰੇ ਅੰਮ੍ਰਿਤ ਵੇਲੇ ਮੈਂ ਬੇਨਤੀ ਕਰਦਾ ਹਾਂ ਦਰਬਾਰ ਸਾਹਿਬ ਤੋਂ ਆਪ ਜੀ ਨੇ ਕਥਾ ਜ਼ਰੂਰ ਸੁਣੀ ਹੋਏਗਾ ਅਰ ਬੱਚਾ